ਬਹੁਤ ਵੱਡੀ ਖਬਰ ਆ, ਜਿਵੇਂ ਕਿ ਮਜੀਠੀਆ ਪਰਿਵਾਰ ਜਾਣੀ ਬਾਦਲ ਪਰਿਵਾਰ ਨੂੰ ਭਾਜੜਾਂ ਪੈ ਚੁੱਕੀਆਂ ਨੇ। ਅਕਸਰ ਤੁਸੀਂ ਵੇਖਿਆ ਵੀ ਜਿਹੜਾ ਮਜੀਠੇ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਆ ਜ਼ਹਿਰੀਲੀ ਸ਼ਰਾਬ ਦੇ ਨਾਲ, ਔਰ ਦੂਜੇ ਪਾਸੇ Bhagwant Mann ਦੇ ਉੱਤੇ ਸਵਾਲ ਚੱਕਣ ਵਾਲੇ ਬਿਕਰਮ ਸਿੰਘ ਮਜੀਠੀਆ, ਕਈ ਵਾਰ ਤੁਸੀਂ ਵੇਖਿਆ ਹੋਣਾ ਕਿ Bhagwant Mann ਨੂੰ ਉਹਨਾਂ ਨੇ ਸ਼ਰਾਬੀ ਕਿਹਾ, ਐਨਕਾਂ ਲਾ ਲਈਆਂ ਜੀ ਕਾਲੀਆਂ, ਗੋਰੇ ਗੋਰੇ ਮੁਖੜੇ ਤੇ ਕਾਲਾ ਚਸ਼ਮਾ ਸੋਹਣਾ ਲੱਗਦਾ, ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਕਹੀਆਂ ਮਜੀਠੀਏ ਨੇ। ਪਰ ਜਦੋਂ ਕਹਿੰਦੇ ਹੁੰਦੇ ਆਪਦੀ ਵਾਰੀ ਆਉਂਦੀ ਆ ਤਾਂ ਫਿਰ ਭਾਜੜਾਂ ਪੈ ਜਾਂਦੀਆਂ ਨੇ। ਹੁਣ ਪੂਰੇ ਬਾਦਲ ਪਰਿਵਾਰ ਨੂੰ ਬਹੁਤ ਜ਼ਿਆਦਾ ਭਾਜੜਾਂ ਪਈਆਂ। ਪਹਿਲਾਂ ਇੱਕ ਦਿਨ ਮਜੀਠੀਏ ਦਾ ਬਿਆਨ ਆਉਂਦਾ, ਮਜੀਠੀਆ ਕਹਿੰਦਾ ਸਰਕਾਰ ਹੁਣ ਦਸ ਦਸ ਲੱਖ ਰੁਪਈਆ ਦੇ ਰਹੀ ਹੈ ਇਹਨਾਂ ਨੂੰ, ਇਹ ਸਰਕਾਰ ਤੇ ਸਵਾਲ ਉੱਠਦੇ ਆ। ਇਹ ਮਜੀਠੀਏ ਦੇ ਬੋਲ ਸੀ। ਪਰ ਅੱਜ ਤੁਹਾਨੂੰ ਮਜੀਠੀਏ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਉੱਥੋਂ ਦੇ ਇੱਕ ਲੀਡਰ ਨੇ, ਉਹ ਉਹਨਾਂ ਦੀ ਘਰਵਾਲੀ ਵੀ ਐਮਐਲਏ ਆ ਔਰ ਬਹੁਤ ਸਾਰਾ ਯਾਨੀ ਉੱਥੇ ਉਹਨਾਂ ਦਾ ਛੱਪਾ ਸੀ, ਪਰ ਉੱਥੇ ਹੀ ਇੱਕ ਘਟਨਾ ਵਾਪਰ ਜਾਂਦੀ ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਜਾਂਦੀ ਹੈ। ਪਰ ਮਜੀਠੇ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹ ਕਿਵੇਂ ਬਾਦਲਾਂ ਉੱਤੇ ਦੋਸ਼ ਲੱਗਦੇ ਆ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਉਹਦੇ ਸਕੇ ਯਾਨੀ ਜੀਜੇ ਨੇ ਮਜੀਠੀਆ ਦੇ, ਔਰ ਉਸ ਤੋਂ ਬਾਅਦ ਹੁਣ ਜਿਹੜੀ ਕਹਾਣੀ ਸ਼ੁਰੂ ਹੁੰਦੀ ਆ, ਆਓ ਤੁਹਾਨੂੰ ਵੀਡੀਓ ਦੇ ਵਿੱਚ ਸੁਣਾਉਂਗਾ ਕਿ Bhagwant Mann ਦਾ ਕੀ ਕਹਿਣਾ। ਉਸ ਤੋਂ ਬਾਅਦ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ, ਸੁਣੋ।
ਨਾਲ ਹੁਣ ਤੱਕ ਜੋ ਸਾਡੇ ਕੋਲ ਰਿਪੋਰਟ ਹੈ, ਸਤਾਰਾਂ ਦੇ ਕਰੀਬ ਅਣਹੋਈਆਂ ਮੌਤਾਂ ਹੋਈਆਂ। ਜਿਹੜੇ ਪਿੰਡ 'ਚ ਆਪਾਂ ਗੁਰੂ ਘਰ 'ਚ ਖੜੇ ਆ, ਇਸ ਪਿੰਡ ਦੀਆਂ ਘੱਟੋ ਘੱਟ ਇਸੇ ਪਿੰਡ ਦੀਆਂ ਪੰਜ ਤੋਂ ਛੇ ਮੌਤਾਂ ਇਸੇ ਪਿੰਡ ਦੀਆਂ ਨੇ, ਭੰਗਾਲੀ ਦੀਆਂ ਪੰਜ, ਹਰੀਏਵਾਲ ਦੀਆਂ ਨੇ, ਤਲਵੰਡੀ ਦੀਆਂ। ਸੋ ਇੱਕ ਮਤਲਬ ਕਤਲ ਹੀ ਨੇ ਅਸਲ 'ਚ, ਮੌਤਾਂ ਨਹੀਂ। ਕਿ ਅਸੀਂ ਹੁਣ ਤੱਕ ਦਸ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਹੈ, ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ, ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਇਕੱਲੇ ਇਕੱਲੇ ਕਮਾਊ ਸੀ ਲਗਭਗ, ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਕਿਸੇ ਦੀ ਮਾਂ, ਕਿਸੇ ਦੀ ਦਾਦੀ, ਕਿਸੇ ਦੀ ਭੈਣ, ਉਹਨਾਂ ਦੇ ਅੱਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ।
ਯਾਨੀ ਕੁੱਲ ਮਿਲਾ ਕੇ ਜਿਹੜੀ ਇਹ ਤੁਹਾਨੂੰ ਮੈਂ ਵੀਡੀਓ ਸੁਣਾਈ ਹੈ, ਇਹਦੇ ਵਿੱਚ ਭਗਵੰਤ ਮਾਨ ਬੰਨੀਓ ਤਾਂ ਇਹੀ ਹੈ ਕਿ ਸਾਡਾ ਕਸੂਰ ਤਾਂ ਨਹੀਂ ਹੈਗਾ, ਇਹ ਕਸੂਰ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਆਪ ਨੂੰ ਬਹੁਤ ਪੁਰਾਣੇ ਲੀਡਰ ਕਹਾਉਂਦੇ ਆ, ਯਾਨੀ ਬਾਦਲ ਕੇ ਬਾਦਲ ਕਾ ਲਾਣਾ ਪੱਚੀ ਸਾਲ ਯਾਨੀ ਰਾਜ ਕਰ ਚੁੱਕਿਆ ਪੰਜਾਬ ਦੇ ਅੰਦਰ। ਮਜੀਠੀਏ ਦੇ ਵਿੱਚ ਇੱਕ ਮਜੀਠੇ ਦੇ ਵਿੱਚ ਇੱਕ ਜਿਹੜੀ ਬਹੁਤ ਵੱਡੀ ਘਟਨਾ ਵਾਪਰ ਜਾਂਦੀ ਹੈ, ਜਿੱਥੇ ਕਿ ਮਜੀਠੀਏ ਦਾ ਇਲਾਕਾ, ਤਾਂ ਮਜੀਠੀਏ ਨੇ ਦਾਅਵਾ ਕੀਤਾ ਸੀ ਪਿਛਲੇ ਦੋ ਦਿਨਾਂ ਦੇ ਅੰਦਰ ਕਿ ਭਾਈ ਭਗਵੰਤ ਮਾਨ ਸਰਕਾਰ ਦਾ ਕਸੂਰ ਹੈ। ਤੁਸੀਂ ਇਹ ਵੇਖੋ, ਇੱਕ ਪਾਸੇ ਕਹਿੰਦੇ ਅਸੀਂ ਤਾਂ ਕੌਮ ਦੇ ਬਹੁਤ ਸਾਰੇ ਰਖਵਾਲੇ ਆ, ਪੰਜਾਬ ਅਸੀਂ ਚਲਾਇਆ ਤੇ ਅਸੀਂ ਹੁਣ ਫੇਰ ਚਲਾਵਾਂਗੇ, ਤਾਂ ਦੂਸਰੇ ਪਾਸੇ ਭਗਵੰਤ ਮਾਨ ਨੂੰ ਕੋਸਣ ਵਾਲਾ ਮਜੀਠੀਆ ਖੁਦ ਹੀ ਫਸ ਗਿਆ ਔਰ ਦੂਜੇ ਪਾਸੇ ਉਹਦਾ ਜੀਜਾ ਜਿਹੜਾ ਕਿ ਸੁਖਬੀਰ ਸਿੰਘ ਬਾਦਲ, ਉਹ ਵੀ ਫਸ ਗਿਆ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਜੁਰਮ ਦੇ ਯਾਨੀ ਕਿ ਇਹਨਾਂ ਦੇ ਧੱਬੇ ਲੱਗ ਚੁੱਕੇ ਨੇ। ਜਿਹੜੇ ਇਲਾਕੇ ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਜ਼ਹਿਰੀਲੀ ਸ਼ਰਾਬ ਦੇ ਨਾਲ ਲੋਕ ਮਰ ਜਾਂਦੇ ਨੇ, ਤਾਂ ਕੀ ਇਹਨਾਂ ਦਾ ਹੱਕ ਨਹੀਂ ਬਣਦਾ ਸੀ ਕਿ ਅਸੀਂ ਇਹਨਾਂ ਦੇ ਇੱਥੋਂ ਦੇ ਲੀਡਰ ਆ ਤੇ ਜਿਹੜੇ ਉੱਥੇ ਸਪਲਾਇਰ ਨੇ ਜਾਂ ਨਸ਼ਾ ਤਸਕਰ ਨੇ ਉਹਨਾਂ ਦੇ ਉੱਤੇ ਲਗਾਮ ਪਾਉਣੀ ਇਹਨਾਂ ਦਾ ਕੰਮ ਨਹੀਂ ਹੈਗਾ? ਫਿਰ ਵੋਟਾਂ ਦਾ ਜਦੋਂ ਸਮਾਂ ਆਉਂਦਾ ਤਾਂ ਉਹਨਾਂ ਲੋਕਾਂ ਦੇ ਅੱਗੇ ਝੋਲੀ ਫੈਲਾਉਂਦੇ ਨੇ, ਹੱਥ ਅੱਡਦੇ ਨੇ, ਤਾਂ ਉਹੀ ਮਜੀਠੀਆ ਅੱਜ ਆਪਦੇ ਬਿਆਨਾਂ ਤੋਂ ਵੀ ਭੱਜ ਰਿਹਾ ਤੇ ਬਹੁਤ ਸਾਰਾ ਯਾਨੀ ਉਲਟ ਫੁਲਟ ਬਿਆਨ ਦੇ ਰਿਹਾ ਸਰਕਾਰ ਦੇ ਖਿਲਾਫ। ਦੇਖੋ, ਇਕੱਲੀ ਸਰਕਾਰ ਜ਼ਿੰਮੇਵਾਰ ਨਹੀਂ ਹੁੰਦੀ, ਇੱਥੇ ਸਾਡਾ ਪ੍ਰਸ਼ਾਸਨ, ਇੱਥੇ ਸਾਡੇ ਲੋਕ ਤੇ ਇੱਥੇ ਸਾਡੇ ਉਹ ਲੋਕ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਲੀਡਰ ਕਹਾਉਂਦੇ ਨੇ, ਤੇ ਉਹਨਾਂ ਦੇ ਹੀ ਇਲਾਕੇ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰ ਜਾਂਦੀ ਹੈ। ਤਾਂ ਫੇਰ ਕਹਿੰਦਾ ਭਗਵੰਤ ਮਾਨ ਇਹਨਾਂ ਨੂੰ ਦਸ ਦਸ ਲੱਖ ਰੁਪਈਆ ਦੇਣ ਆ ਰਿਹਾ ਜੀ। ਪਰ ਆ ਤੁਸੀਂ ਇਹ ਦੱਸੋ, ਜੇਕਰ ਕਿਤੇ ਘਟਨਾ ਵਾਪਰ ਗਈ ਹੈ, ਮੰਨ ਲੈਂਦੇ ਆ ਵੀ ਸਰਕਾਰ ਦਾ ਵੀ ਕੰਮ ਆ, ਪ੍ਰਸ਼ਾਸਨ ਦਾ ਵੀ ਕੰਮ ਹੈ, ਪਰ ਕਿਤੇ ਨਾ ਕਿਤੇ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਦਿੱਗਜ ਨੇਤਾ ਕਹਾਉਣ ਵਾਲੇ ਬਾਦਲ ਪਰਿਵਾਰ ਦੇ ਲੋਕ, ਉਹੀ ਮਜੀਠੀਆ ਯਾਨੀ ਉਹਨਾਂ ਦਾ ਸਾਲਾ ਡਟ ਕੇ ਕਹਿ ਰਿਹਾ, ਕਹਿੰਦਾ ਇਹ ਸਰਕਾਰ ਦਾ ਕਸੂਰ ਹੈ। ਚਲੋ ਠੀਕ ਹੈ ਵੀ ਇੱਕ ਪਾਸੇ ਸਰਕਾਰ ਦਾ ਵੀ ਕਸੂਰ ਮੰਨ ਲੈਂਦੇ ਆ, ਪਰ ਤੁਹਾਡਾ ਦਾਅਵਾ ਕਿੱਥੇ ਗਿਆ ਕਿ ਸਾਡੇ ਇਲਾਕੇ ਦੇ ਵਿੱਚ ਨਸ਼ਾ ਨਹੀਂ ਵਿਕਦਾ? ਬੀਤੇ ਦਿਨ ਤੁਸੀਂ ਇੱਕ ਦਾਅਵਾ ਕੀਤਾ, ਕਹਿੰਦੇ ਸਾਡੇ ਇਲਾਕੇ ਦੇ ਵਿੱਚ ਨਸ਼ਾ ਨਹੀਂ ਹੈਗਾ, ਪਰ ਤੁਹਾਡੀ ਨਗਰੀ ਦੇ ਵਿੱਚ ਐਡੀਆਂ ਐਡੀਆਂ ਮੌਤਾਂ ਹੋ ਚੁੱਕੀਆਂ ਨੇ, ਹੋਰ ਵੀ ਅੰਕੜੇ ਕਹਿੰਦੇ ਵੱਧ ਸਕਦੇ ਨੇ। ਪਰ ਮਜੀਠੀਆ ਹੁਣ ਜੇਲ੍ਹ ਜਾਣਾ ਚਾਹੀਦਾ। ਮਜੀਠੀਆ ਨੂੰ ਮੈਂ ਕਹਿਣਾ ਕਿ ਸਰਕਾਰ ਮੌਜੂਦਾ ਭਗਵੰਤ ਮਾਨ ਦੀ ਅਪੀਲ ਆ ਸਾਡੇ ਪੰਜਾਬ ਵਾਸੀਆਂ ਵੱਲੋਂ, ਸਾਰੇ ਲੋਕਾਂ ਵੱਲੋਂ ਕਿ ਭਾਈ ਜਿਹੜਾ ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਇਲਾਕੇ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ, ਇੱਕ ਗਰੀਬ ਲੋਕ ਮਾਰੇ ਗਏ ਨੇ ਜਿਨ੍ਹਾਂ ਨੂੰ ਸ਼ਰਾਬ ਦੇ ਰੂਪ ਦੇ ਵਿੱਚ ਜ਼ਹਿਰ ਦਿੱਤਾ ਗਿਆ, ਤਾਂ ਕੀ ਉੱਥੇ ਮਜੀਠੀਆ ਜ਼ਿੰਮੇਵਾਰ ਨਹੀਂ? ਇਹਨਾਂ ਲੋਕਾਂ ਦਾ ਬਹੁਤ ਵੱਡਾ ਹੱਥ ਹੈ ਇਹਦੇ ਵਿੱਚ, ਇਹੀ ਸਪਲਾਈ ਕਰਵਾਉਂਦੇ ਨੇ। ਤਾਂ ਹੁਣ ਭਗਵੰਤ ਮਾਨ ਸਰਕਾਰ ਨੂੰ ਹਲੇ ਵੀ ਹਲੇ ਵੀ ਇੱਕ ਮੈਂ ਕਹਿੰਦਾ ਵੀ ਬੇਨਤੀ ਆ ਪੰਜਾਬ ਵਾਸੀਆਂ ਬੰਨੀਓ ਕਿ ਇਹਨਾਂ ਲੋਕਾਂ ਦੇ ਉੱਤੇ ਬਹੁਤ ਵੱਡੇ ਪੱਧਰ ਤੇ, ਬਹੁਤ ਹੀ ਵੱਡੇ ਪੱਧਰ ਤੇ ਐਕਸ਼ਨ ਲੈਣ ਦੀ ਲੋੜ ਹੈ।
ਚਾਹੇ ਉਹ ਸੁਖਬੀਰ ਸਿੰਘ ਬਾਦਲ ਹੈ, ਚਾਹੇ ਉਹ ਮਜੀਠੀਆ ਹੈ, ਚਾਹੇ ਕੋਈ ਇਹਨਾਂ ਦਾ ਹੋਰ ਹੈ, ਯਾਨੀ ਜਿਹੜੇ ਇਹ ਲੋਕ ਨੇ, ਇਹਨਾਂ ਹੀ ਲੋਕਾਂ ਨੇ ਉਹ ਜਿਹੜਾ ਕਿ ਖੂਹ ਪੱਟਿਆ ਜਿਹੜਾ ਅੱਜ ਦੀ ਸਰਕਾਰ ਨੂੰ ਦੁਬਾਰੇ ਤੋਂ ਭਰਨਾ ਪੈ ਰਿਹਾ। ਸਰਕਾਰ ਤਾਂ ਮੈਂ ਮੰਨਦਾ ਵੀ ਅੱਜ ਦੀ ਵੀ ਮਾੜੀ ਹੈ, ਕਿਉਂਕਿ ਇਹ ਵੀ ਸਾਡੇ ਪੰਜਾਬ ਦੇ ਕੰਮ ਨਹੀਂ ਆਈ ਔਰ ਨਾ ਹੀ ਸਾਡੇ ਸਿੱਖਾਂ ਦੇ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਹੋ ਗਿਆ, ਉਹਨਾਂ ਨੂੰ ਵੀ ਨਜਾਇਜ਼ ਧੱਕੇ ਦੇ ਨਾਲ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਐਸੇ ਮੁੱਖ ਮੰਤਰੀ ਨੇ। ਪਰ ਇੱਕ ਪਾਸੇ ਅਸੀਂ ਫਿਰ ਵੀ ਕਹਿੰਦੇ ਆ ਵੀ ਜਿਹੜੇ ਇਹੋ ਜਿਹੇ ਲੋਕ ਨੇ ਉਹਨਾਂ ਤੇ ਬਹੁਤ ਭਾਰੀ ਐਕਸ਼ਨ ਲੈਣ ਦੀ ਲੋੜ ਹੈ, ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਇਹਨੂੰ ਛੱਡਣ ਦੀ ਲੋੜ ਹੈ। ਜਿਹੜਾ ਬੰਦਾ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਉਂਦਾ ਸੀ, ਉਸ ਬੰਦੇ ਨੂੰ ਤੁਸੀਂ ਜਾਣਬੁੱਝ ਕੇ ਆਪਦੇ ਡਰ ਦੇ ਮਾਰੇ ਹੋਇਆਂ ਤੁਸੀਂ ਉਹਨੂੰ ਅੰਦਰ ਕੀਤਾ ਡਿਬਰੂਗੜ੍ਹ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਜੇਕਰ ਬਾਹਰ ਆਉਂਦਾ ਤੇ ਸਾਡਾ ਜਿਹੜਾ ਮੁੱਖ ਮੰਤਰੀ ਵਾਲਾ ਅਹੁਦਾ ਕਿਤੇ ਇਸ ਤੋਂ ਸਾਨੂੰ ਨਾ ਲਾਹ ਦੇ, ਕਿਉਂਕਿ ਸਾਫ਼ ਨਜ਼ਰ ਆ ਰਿਹਾ ਪੰਜਾਬ ਉਹਦੇ ਹੰਗਾਰੇ ਦੇ ਵਿੱਚ ਹੈ। ਪੰਜਾਬ ਬਹੁਤ ਵੱਡਾ ਹੰਗਾਰਾ ਭਰ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਐਸ ਕਰਕੇ ਸਰਕਾਰ ਉਸ ਤੋਂ ਡਰਦੀ ਹੈ ਤੇ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦੇਣਾ ਇਹਨਾਂ ਦਾ ਕਹਿਣਾ। ਪਰ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਬਾਹਰ ਆਊਗਾ, ਇਹ ਵੀ ਦਾਅਵਾ, ਕਿਉਂਕਿ ਅੰਦਰ ਖਾਤੇ ਇਹਨਾਂ ਨੂੰ ਸਰਕਾਰਾਂ ਨੂੰ ਵੀ ਲੱਗਦਾ ਹੋਣਾ, ਚਾਹੇ ਵਿਰੋਧੀ ਧਿਰਾਂ, ਉਹਦੇ ਤਾਂ ਸਾਰੇ ਹੀ ਮਗਰ ਪਏ ਹੋਏ ਆ। ਅੰਮ੍ਰਿਤਪਾਲ ਸਿੰਘ ਦੇ ਸਾਰੀਆਂ ਪਾਰਟੀਆਂ ਪਿੱਛੇ ਪਈਆਂ ਨੇ, ਇਹਨਾਂ ਨੂੰ ਲੱਗਦਾ ਵੀ ਉਹ ਬਾਹਰ ਨਹੀਂ ਆਉਂਦਾ, ਪਰ ਅੰਦਰ ਖਾਤੇ ਜੋ ਜੋ ਮਤਲਬ ਗਤੀਵਿਧੀ ਚੱਲ ਰਹੀ ਹੈ ਸਿੰਘ ਸੂਰਮਿਆਂ ਦੀ, ਸਿੱਖ ਨੌਜਵਾਨਾਂ ਦੀ, ਜਥੇਬੰਦੀਆਂ ਦੀ, ਉਹਦੀ ਪਾਰਟੀ ਦੀ, ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਬਣੀ ਹੈ, ਉਹਨਾਂ ਬੰਨੀਆਂ ਇੱਕ ਬਹੁਤ ਹੀ ਤੇਜ਼ ਮੁਹਿੰਮ ਚਲਾਈ ਜਾ ਰਹੀ ਹੈ ਬਾਹਰ ਕਢਵਾਉਣ ਦੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚ ਆ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।